ਜਿਹੜੇ ਦਾਣੇ ਆ ਇਹਨਾਂ ਨੂੰ ਢੇਰੀ ਕਰਨੇ ਪਏ ਆ। ਹੁਣ ਤੁਹਾਡੇ ਕੋਲੇ ਦਾਣੇ ਹੋਣੇ ਨਹੀਂ ਆ ਸੀਗੇ, ਸਾਰੇ ਖਰਾਬ ਹੋ ਗਏ।
ਸਾਰੇ ਇਹੋ ਦਾਣੇ ਸੀ ਜਿਹੜੇ ਖਰਾਬ ਹੋ ਗਏ, ਸਾਰੇ ਖਰਾਬ ਹੋ ਗਏ।
ਆਸੇ ਪਾਸੇ ਸਾਰੀ ਫਸਲ ਵੀ ਮੱਚ ਗਈ।
ਹਾਂਜੀ, ਸਾਰੀ ਆ ਦੇਖੋ ਜੀ, ਇੱਧਰ ਨੂੰ ਸਭ ਮਚੀ ਪਈ ਹੈ ਜੀ, ਮਾਰੀ ਗਈ ਹੈ ਗਰੀਬ ਜਨਤਾ, ਮਾਰੀ ਗਈ ਸਮਝ। ਜੱਟਾਂ ਜ਼ਿਮੀਂਦਾਰਾਂ ਦੇ ਨਾਲ ਸਾਡੀ ਮਿਹਨਤ ਸੀ, ਉਹਨਾਂ ਦਾ ਤਾਂ ਕੰਮ ਠੱਪ ਹੋ ਗਿਆ, ਸਾਡਾ ਵੀ ਹੋ ਗਿਆ ਜੀ। ਆਹ ਦੇਖੋ ਭਾਜੀ, ਇੱਧਰ ਆ ਸਾਡੇ ਕਮਰਿਆਂ ਦਾ ਹਾਲ ਕੀ ਆ। ਇੱਥੋਂ ਨਾ ਬੂਹਾ ਨਾ ਕੋਈ, ਸਾਰਾ ਸਮਾਨ ਰੋੜ ਰੋੜ ਕੇ ਬਾਹਰ ਨੂੰ ਚਲ ਗਿਆ।
ਹੁਣ ਮਤਲਬ ਇਹ ਸਫਾਈ ਵਗੈਰਾ ਕਰਨ ਤੇ ਤੁਹਾਡਾ ਖਰਚਾ ਇਹਨਾਂ ਟਾਈਮ ਬਹੁਤ ਲੱਗ ਜਾਣਾ।
ਨਹੀਂ, ਬੜਾ ਜ਼ਿਆਦਾ ਜੀ। ਇਹ ਹੁਣ ਇੰਨੇ ਇੰਨੇ ਪੈਸੇ ਹੋਰ ਲਾਵਾਂਗੇ ਸਾਡੇ ਘਰਾਂ 'ਚ ਸੂਤਰ ਆਉਣਾ ਜੀ, ਪਰ ਆਉਣੇ ਕਿੱਥੋਂ ਆ ਪੈਸੇ? ਹਾਂਜੀ, ਕੰਮ ਮਿਹਨਤ ਤੇ ਕਰਦੇ ਜੀ, ਮਜ਼ਦੂਰੀ ਕਰਦੇ ਹਾਂ।
ਕੰਮ ਕਰਦੇ ਤੁਸੀਂ? ਕੰਮ ਕਰਦੇ, ਮਿਹਨਤ ਮਜ਼ਦੂਰੀ ਕਰਦੇ ਹੋ।
ਹਾਂਜੀ, ਮਿਹਨਤ ਮਜ਼ਦੂਰੀ।
ਪਾਣੀ ਆਉਣ ਦੇ ਕਾਰਨ ਜਿਹੜੀ ਕੰਧ ਹੈ ਉਹ ਬਿਲਕੁਲ ਟੁੱਟ ਗਈ ਹੈ, ਕਿਉਂਕਿ ਪਾਣੀ ਇੱਕਦਮ ਪਿੱਛੋਂ ਆਇਆ। ਜਦੋਂ ਬੰਨ ਟੁੱਟਿਆ ਤਾਂ ਪਾਣੀ ਇਹਨਾਂ ਘਰਾਂ ਵਿੱਚ ਦੀ ਹੁੰਦਾ ਹੋਇਆ ਅੱਗੇ ਦੇ ਅੱਗੇ ਜਾਂਦਾ ਰਿਹਾ।
ਪੰਦਰਾਂ ਮਿੰਟ। ਹਾਂਜੀ, ਨਵੇਂ ਪਏ ਸਾਡੇ ਇੱਥੇ ਵਸੋਂ ਨਹੀਂ ਅਜੇ ਪੂਰੀ ਲੱਗੇ ਹਜੇ ਵਸੋਂ ਕਰਨ, ਥੋੜ੍ਹਾ ਥੋੜ੍ਹਾ ਸਮਾਨ ਲਿਆ ਕੇ ਰੱਖਿਆ ਜੀ। ਇਹ ਥੱਲੇ ਮਤਲਬ ਫਰਸ਼ ਹੀ ਫਰਸ਼ ਜਿਹੜੇ ਨੱਪੇ ਗਏ ਜੀ।
Lok Awaz Tv ਨਾਲ ਜੁੜਿਓ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਹੜ੍ਹਾਂ ਨੇ ਜੋ ਤਬਾਹੀ ਮਚਾਈ ਹੈ ਤੁਹਾਨੂੰ ਉਹ ਦਿਖਾਉਣੀ ਹੈ। ਹੁਣ ਜਿਹੜਾ ਪਾਣੀ ਹੈ ਪਿੰਡਾਂ ਵਿੱਚੋਂ ਉਤਰ ਚੁੱਕਿਆ, ਪਰ ਪਾਣੀ ਉਤਰਨ ਤੋਂ ਬਾਅਦ ਜਿਹੜੀ ਤਸਵੀਰ ਹੈ ਉਹ ਦੇਖਣ ਯੋਗ ਨਹੀਂ ਹੈ, ਕਿਉਂਕਿ ਜਿਹੜੇ ਸਾਰੇ ਦੇ ਸਾਰੇ ਘਰ ਨੇ, ਪਿੰਡ ਨੇ, ਉਹ ਤਬਾਹ ਹੋ ਗਏ ਨੇ। ਅਸੀਂ ਪਿੰਡ ਮਾਛੀਵਾਲ ਦੇ ਕੋਲ ਜਿਹੜੇ ਡੇਰੇ ਨੇ ਉੱਥੇ ਖੜ੍ਹੇ ਹਾਂ, ਗੱਲਬਾਤ ਕਰਦੇ ਹਾਂ, ਪਰਿਵਾਰ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਦਿਖਾ ਦਈਏ ਕਿ ਪਾਣੀ ਹੈ ਜਿਹੜਾ ਇੱਥੋਂ ਤੱਕ ਤੁਹਾਨੂੰ ਇੱਕ ਲਾਈਨ ਦਿਖਾ ਦਿਖਾਈ ਦੇ ਰਹੀ ਹੈ, ਇੱਥੋਂ ਤੱਕ ਪਾਣੀ ਸੀਗਾ। ਹੁਣ ਪਾਣੀ ਉਤਰ ਗਿਆ, ਪਰ ਨੁਕਸਾਨ ਜਿਹੜਾ ਉਹ ਭਾਰੀ ਕਰ ਗਿਆ। ਪਿੱਛੇ ਤੋਂ ਦੇਖ ਸਕਦੇ ਹੋ ਕਿ ਤੁਹਾਨੂੰ ਸਾਰੇ ਕਿਤੇ ਤਬਾਹੀ ਤਬਾਹੀ ਨਜ਼ਰ ਆਊਗੀ। ਕੀ ਕੁਝ ਵਾਪਰਿਆ, ਕਿਵੇਂ ਵਾਪਰਿਆ, ਸਾਰੀ ਗੱਲਬਾਤ ਕਰਦੇ ਹਾਂ ਨਾਲ ਨੇ। ਬਾਈ ਜੀ, ਕਦੋਂ ਪਾਣੀ ਆਉਂਦਾ ਇੱਥੇ ਤੇ ਕਿੰਨੇ ਸਮੇਂ ਵਿੱਚ ਪਾਣੀ ਇੱਥੇ ਆ ਜਾਂਦਾ ਇੱਥੋਂ?
ਇਹ ਜੀ ਸਾਢੇ ਪੰਜ ਵਜੇ ਪਾਣੀ ਪਿਆ ਜੀ ਸਵੇਰੇ, ਅਤੇ ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਇੱਥੇ ਪਾਣੀ ਪਹੁੰਚ ਗਿਆ।
ਜੀ। ਹੂੰ,
ਅਸੀਂ ਮਸਾਂ ਕੋਠਿਆਂ 'ਤੇ ਚੜ੍ਹੇ ਹਾਂ, ਸਾਨੂੰ ਕਿਸ਼ਤੀਆਂ ਨੇ ਇੱਥੋਂ ਕੱਢਿਆ ਜੀ।
ਠੀਕ ਹੈ।
ਹਾਂਜੀ
ਮੰਨ ਲਓ ਜਦੋਂ ਬੰਨ ਟੁੱਟਿਆ ਪੰਦਰਾਂ ਮਿੰਟਾਂ 'ਚ ਇੱਥੇ ਪਾਣੀ ਆ ਗਿਆ।
ਹਾਂਜੀ, ਪੰਦਰਾਂ ਮਿੰਟਾਂ 'ਚ ਪਾਣੀ ਇੱਥੇ ਆ ਗਿਆ। ਸਾਡੇ ਅਸੀਂ ਪੇਕਰ ਕੋਠੇ ਚੜ੍ਹੇ ਹਾਂ ਸਾਰਾ ਪਰਿਵਾਰ ਲੈ ਕੇ।
ਹੂੰ
ਮੁੜ ਕੇ ਜਦੋਂ ਸਾਡੀ ਨਹੀਂ ਪੇਸ਼ ਗਈ, ਅਸੀਂ ਡੰਗਰ ਵੱਛਾ ਲੈ ਕੇ ਸਮਾਧੀ ਚੜ੍ਹ ਗਏ ਹਾਂ।
ਜੀ।
ਉੱਥੋਂ ਫਿਰ ਅਸੀਂ ਬਹੁਤ ਮੁਸ਼ਕਲ ਆਪਣੇ ਜੀਆਂ ਨੇ ਇੱਥੋਂ ਕੱਢ ਕੇ ਖੜ੍ਹਿਆ ਜੀ।
ਕਿੰਨੇ ਦਿਨਾਂ ਬਾਅਦ ਆਪਣੇ ਇੱਥੇ ਘਰੇ ਆਏ ਹੋ ਤੁਸੀਂ?
ਇਹ ਜੀ ਅਸੀਂ ਪੰਦਰਾਂ ਦਿਨੀ ਘਰੇ ਆਪਣੇ ਆਏ ਹਾਂ ਜੀ, ਪੰਦਰਾਂ ਦਿਨ ਘਰੇ ਆਏ।
ਪੰਦਰਾਂ ਦਿਨ ਘਰੇ ਆਏ ਹੋ। ਅੱਛਾ, ਜਦੋਂ ਤੁਸੀਂ ਆਖਿਆ ਕਿ ਪੰਦਰਾਂ ਮਿੰਟਾਂ ਵਿੱਚ ਪਾਣੀ ਆ ਗਿਆ, ਤੁਹਾਨੂੰ ਪਤਾ ਕਦੋਂ ਲੱਗਿਆ ਕਿ ਉੱਥੇ ਬੰਨ ਟੁੱਟ ਚੁੱਕਿਆ ਕਿ ਪਾਣੀ ਆਉਣ ਤੇ ਪਤਾ ਲੱਗਿਆ?
ਨਹੀਂ ਜੀ, ਮਤਲਬ ਸਾਡੇ ਇੱਥੋਂ ਉੱਥੇ ਜਿਹੜੇ ਧੁੱਸੀ ਦੇ ਸਾਡੇ ਬੰਦੇ ਆਣ ਨਾ, ਜਿਹੜੇ ਉੱਥੇ ਖੜ੍ਹੇ ਹਨ, ਉਹਨਾਂ ਸਾਨੂੰ ਫੋਨ ਕੀਤਾ ਜੀ, ਪਾਣੀ ਧੁੱਸੀ ਟੁੱਟ ਗਈ, ਆਪਣਾ ਇੰਤਜ਼ਾਮ ਕਰ ਲਓ।
ਹੂੰ ਹੂੰ
ਜਦੋਂ ਤੋਂ ਪੰਦਰਾਂ ਮਿੰਟਾਂ ਇੱਥੇ ਪਾਣੀ ਆ ਗਿਆ, ਅਸੀਂ ਕੋਠਿਆਂ 'ਤੇ ਚੜ੍ਹੇ, ਕੋਠਿਆਂ ਦੇ ਇਹਨਾਂ ਨੂੰ ਨਾਲ ਲੈ ਕੇ ਪਰਿਵਾਰ ਨੂੰ, ਮੁੜ ਕੇ ਡੰਗਰ ਖੋਲ੍ਹੇ, ਸਮਾਧੀ ਚਲ ਗਿਆ। ਫਿਰ ਇਹਨਾਂ ਨੂੰ ਫਿਰ ਅਸੀਂ ਕਿਸ਼ਤੀਆਂ 'ਤੇ ਕੱਢ ਕੇ ਖੜ੍ਹਿਆ ਜੀ ਪਰਿਵਾਰ ਨੂੰ।
ਕਿਸ਼ਤੀ ਤੇ ਕੱਢਿਆ।
ਹਾਂਜੀ।
ਸਮਾਨ ਸਮੂਨ ਕੱਢਣ ਦਾ ਟਾਈਮ ਮਿਲਿਆ ਕਿ ਨਹੀਂ?
ਨਹੀਂ ਜੀ, ਸਮਾਨ ਕੱਢਣ ਦਾ ਕੋਈ ਟਾਈਮ ਨਹੀਂ, ਸਾਰਾ ਦਾਣਾ ਫੱਕਾ ਖਰਾਬ ਹੋ ਗਿਆ। ਇੱਧਰ ਵੇਖੋ ਬਾਹਰ ਤਬਾਹੀ ਹੋਈ ਹੈ ਦਾਣਿਆਂ ਦੀ, ਉਹ ਦੇਖੋ, ਆਹ ਵੇਖੋ ਸਰ।
ਹੂੰ, ਦਿਖਾਇਓ ਕੀ ਕੀਤਾ ਇੱਥੇ। ਹੂੰ, ਮੰਨ ਲਓ ਜਿਹੜੇ ਦਾਣੇ ਸੀਗੇ ਤੁਹਾਡੇ, ਉਹ ਸਾਰੇ ਤੁਹਾਡੇ ਉਹਦੇ 'ਚ ਪਾਣੀ ਵੜ ਕੇ ਆ ਗਏ
ਹਾਂਜੀ, ਪਾਣੀ ਡਰੰਮਾਂ ਦੇ ਡਰੰਮ ਪਾਣੀ ਜੀ, ਬਹੁਤ ਜ਼ਿਆਦਾ ਫੜੇ ਡਰੰਮ, ਉਹ ਅੰਦਰ ਵੀ ਕਣਕ ਪਈ ਹੈ ਜੀ ਅੰਦਰਾਂ 'ਚ ਵੀ।
ਜੀ।
ਹਾਂਜੀ, ਸਾਡਾ ਬਹੁਤ ਨੁਕਸਾਨ ਹੋਇਆ ਜੀ।
ਬਹੁਤ ਨੁਕਸਾਨ ਹੋਇਆ।
ਹਾਂਜੀ, ਆਹ ਸਾਹਮਣੇ ਆਹ ਦੇਖੋ ਧੂਸੀ ਟੁੱਟੀ ਆ, ਉਹ ਦੇਖੋ।
ਹਾਂ,
ਇਹ ਤੋਂ ਪੰਦਰਾਂ ਮਿੰਟਾਂ 'ਚ ਪਾਣੀ ਇੱਥੇ ਆ ਗਿਆ ਜਦੋਂ ਬੰਨ ਪੂਰਾ ਖੁੱਲਿਆ ਜੀ।
ਆ ਦਾਣੇ ਢੇਰੀ ਕੀਤੇ ਆ।
ਹਾਂਜੀ, ਆਹ ਹੀ ਦਾਣੇ ਜੀ ਢੇਰੀ ਕੀਤੇ।
ਹਾਂ, ਤਾਂ ਤਸਵੀਰ ਦੇਖ ਲਓ ਕਿ ਜਿਹੜੇ ਦਾਣੇ ਆ ਇਹਨਾਂ ਨੂੰ ਢੇਰੀ ਕਰਨੇ ਪਏ ਆ। ਹੁਣ ਤੁਹਾਡੇ ਕੋਲੇ ਦਾਣੇ ਹੋਣੇ ਨਹੀਂ ਆ ਸੀਗੇ, ਸਾਰੇ ਖਰਾਬ ਹੋ ਗਏ।
ਸਾਰੇ ਇਹੋ ਦਾਣੇ ਸੀ ਜਿਹੜੇ ਖਰਾਬ ਹੋ ਗਏ, ਸਾਰੇ ਖਰਾਬ ਹੋ ਗਏ।
ਹੂੰ।
ਆਹ ਦੇਖੋ, ਸਾਰੇ ਖਰਾਬ ਹੋ ਗਏ ਨੇ।
ਆਸੇ ਪਾਸੇ ਸਾਰੀ ਫਸਲ ਵੀ ਮੱਚ ਗਈ ਹੈ।
ਹਾਂਜੀ, ਸਾਰੀ ਆਹ ਦੇਖੋ ਜੀ, ਇੱਧਰ ਨੂੰ ਸਭ ਮਚੀ ਪਈ ਹੈ ਜੀ।
ਹੂੰ।
ਮਾਰੀ ਗਈ ਹੈ ਗਰੀਬ ਜਨਤਾ, ਮਾਰੀ ਗਈ ਸਮਝੋ।
ਜਨਤਾ ਮਾਰੀ ਗਈ।
ਹਾਂਜੀ, ਜਨਤਾ ਮਾਰੀ ਗਈ।
ਆ ਕਿੰਨੇ ਘਰ ਨੇ ਇੱਥੇ ਜਿਹੜੇ ਆਹ ਆਸੇ ਪਾਸੇ ਦੇਖ ਰਹੇ ਆਪਾਂ?
ਇਸੇ ਦਸ ਘਰ ਆ ਜੀ।
ਘਰਾਂ ਦੇ ਵਿੱਚ ਕੀ ਹਾਲਾਤ ਨੇ ਉਹ ਵੀ ਦਿਖਾ ਦਈਏ ਨਾਲ ਆਪਾਂ।
ਹਾਂਜੀ, ਘਰਾਂ ਦੇ ਹਾਲਾਤ ਬਹੁਤ ਮਾੜੇ ਨਾਲ ਦੇਖੋ, ਕੱਪੜੇ ਬਾਹਰ ਮਾੜੇ ਮੋਟੇ ਜਿਹੜੇ ਆ ਮਿਲੇ ਆ ਹੁਣ, ਉਹ ਖਿਲਾਰੇ ਖਲੂਰੇ ਆ ਸਾਡੇ ਜਿਹੜੇ ਪਹਿਲੇ ਉਹਦੇ ਰੋੜ ਰੜ ਗਏ ਆ ਜੀ।
ਹੂੰ। ਹੂੰ। ਹੂੰ, ਮਤਲਬ ਹੁਣ ਜਿਹੜੇ ਸਾਰੇ ਕੱਪੜੇ ਬਾਹਰ ਕੱਢੇ ਆ।
ਹਾਂਜੀ ਹਾਂਜੀ, ਇਹ ਇੱਧਰੋਂ ਜਿਹੜੇ ਆ ਵਿਚਾਰੇ ਸੇਵਾ ਕਰ ਰਹੇ ਨੇ, ਉਹ ਉਹਨਾਂ ਦਿੱਤੇ ਆ ਜੀ।
ਅੱਛਾ, ਉਹਨਾਂ ਨੇ ਦਿੱਤੇ ਆ ਇਹ?
ਹਾਂਜੀ, ਸਾਡੇ ਕੱਪੜੇ ਖਰਾਬ ਹੋ ਗਏ, ਅਸੀਂ ਤਾਂ ਮਤਲਬ ਲੈ ਗਏ ਲੱਦ ਕੇ ਟਰਾਲੀਆਂ ਤੇ।
ਤੁਹਾਡੇ ਕੱਪੜੇ ਖਰਾਬ ਹੋ ਗਏ? ਅੱਛਾ,
ਅਸੀਂ ਨੋਮਣੀ ਜੀ ਸੁੱਟ ਕੇ ਆਏ ਜੀ।
ਸੁੱਟੇ।
ਹਾਂਜੀ, ਸੁੱਟ ਆਏ, ਅਸੀਂ ਕਿਹਾ ਵੀ ਇੱਥੇ ਰੱਖਣ ਦਾ ਫਾਇਦਾ ਕੋਈ ਨਹੀਂ, ਜਗ੍ਹਾ ਤੇ ਅੱਗੇ ਉਨੀ ਕੀ ਸੀ।
ਹਾਂ, ਮੰਨ ਲਓ ਤੁਹਾਡਾ ਜਿਹੜਾ ਸਾਰਾ ਸਮਾਨ ਸੀ, ਕੱਪੜੇ ਵਗੈਰਾ, ਦਾਣੇ, ਸਾਰਾ ਕੁਝ ਸੁੱਟਤਾ ਤੁਸੀਂ?
ਹਾਂਜੀ, ਸਾਰਾ ਜੀ, ਸਾਰਾ ਹੀ ਸੱਟਿਆ ਗਿਆ। ਆਹ ਦੇਖੋ ਇੱਧਰ ਆ ਮੇਰੀ ਦੁਕਾਨ ਤੇ ਤਾਂ ਚ ਪਾਣੀ ਚੜਿਆ, ਉਹ ਆਪਾਂ ਹੁਣ ਸਮਾਨ ਜਿਹੜਾ ਮਾੜਾ ਮੋਟਾ ਬਚਿਆ ਸੀ ਉਹ ਤਾਂ ਰੱਖਿਆ, ਉਹ ਬਚਿਆ, ਜਿਹੜਾ ਥੱਲੇ ਵਾਲਾ ਉਹ ਸਾਰਾ ਖਰਾਬ ਹੋ ਗਿਆ ਜੀ।
ਹੂੰ। ਜੀ, ਠੀਕ ਹੈ। ਆ ਜਿਵੇਂ ਟੰਬੇ ਟੁੰਬੇ ਪਏ ਆ, ਕਾਹਦੇ ਲਈ ਪਏ ਆ ਇੱਥੇ?
ਹਾਂਜੀ, ਇਹ ਭਾਈ ਕੋਠੇ ਜਦੋਂ ਆਪਾਂ ਇਹ ਇੱਥੇ ਇੱਕ ਹੈਗਾ ਬਰਾਂਡਾ, ਉਹ ਡਿੱਗ ਪਿਆ ਸੀ ਤੇ ਇਹ ਰੋੜੀ ਵੈਸੇ ਇੱਥੇ ਪਲਸਤਰ ਕਰਾਉਣ ਵਾਸਤੇ ਲਿਆਂਦੀ ਸੀ ਤੇ ਉੱਥੇ ਇੱਥੇ ਦੀ ਇੱਥੇ ਰਹਿ ਗਈ ਹੈ ਜੀ।
ਅੱਛਾ, ਇੱਥੇ ਹੀ ਪਿਆ ਰਹਿ ਗਿਆ ਸਾਰਾ ਕੁਝ।
ਹਾਂਜੀ, ਇੱਥੇ ਪਿਆ ਰਹਿ ਗਿਆ ਜੀ।
ਆ ਹੁਣ ਮਤਲਬ ਸਾਰਾ ਕੁਝ ਗਿੱਲਾ ਗਿੱਲਾ ਹੋਇਆ ਪਿਆ ਅੰਦਰ ਪਾਣੀ ਹੈ ਨਾ। ਅੰਦਰ ਤਸਵੀਰ ਦਿਖਾ ਦਿੰਨੇ ਆ।
ਹਾਂਜੀ, ਸਾਰੇ ਕੁਝ ਸਾਰੇ ਕੁਝ ਇੱਧਰ ਆਏ ਆਏ ਤੁਹਾਨੂੰ ਦਿਖਾਲਦੇ ਆ, ਹਾਲਾਤ ਬਹੁਤ ਮਾੜੇ।
ਹਾਂ ਜੀ।
ਇੱਧਰ ਦੇਖੋ ਜੀ,
ਹੂੰ।
ਆਹ ਦੇਖੋ ਭਾਜੀ, ਇੱਧਰ ਆ ਸਾਡੇ ਕਮਰਿਆਂ ਦਾ ਹਾਲ ਕੀ ਆ।
ਹੂੰ।
ਇੱਥੋਂ ਨਾ ਬੂਹਾ ਨਾ ਕੋਈ, ਸਾਰਾ ਸਮਾਨ ਰੋੜ ਰੋੜ ਕੇ ਬਾਹਰ ਨੂੰ ਚਲ ਗਿਆ।
ਸਾਰਾ ਸਮਾਨ ਰੁੜ ਗਿਆ ਇੱਥੋਂ।
ਹਾਂਜੀ, ਸਾਰਾ ਸਮਾਨ ਰੁੜ ਗਿਆ ਜੀ। ਇੱਧਰ ਦੇਖੋ ਜੀ, ਆਹ ਸਾਡੇ ਕਮਰੇ ਵੇਖੋ ਪਾਟੇ ਪਏ ਆ, ਦੇਖੋ ਬਹੁਤ ਡੇਰਿਆਂ ਦਾ ਮਾ ਮਾੜਾ।
ਹੂੰ। ਆ ਤਾਂ ਨਵਾਂ ਹੀ ਪਾਇਆ ਸੀ ਕਮਰਾ।
ਹਾਂਜੀ, ਨਵੇਂ ਪਾਏ ਆ ਜੀ ਕਮਰੇ।
ਹਾਂ।
ਹਾਂਜੀ, ਨਵੇਂ ਪਏ ਸਾਡੇ ਇੱਥੇ ਵਸੋਂ ਨਹੀਂ ਅਜੇ ਪੂਰੀ ਲੱਗੇ ਹਜੇ ਵਸੋਂ ਕਰਨ, ਥੋੜ੍ਹਾ ਥੋੜ੍ਹਾ ਸਮਾਨ ਲਿਆ ਕੇ ਰੱਖਿਆ ਜੀ।
ਹੂੰ।
ਤਾਂ ਹੁਣ ਇੱਧਰ ਉਹ
ਹੂੰ ਅੰਦਰ ਅੰਦਰ ਤਸਵੀਰ ਦਿਖਾ ਦਿੰਨੇ ਆ ਕਿ ਅੰਦਰ ਹਾਲਾਤ ਕੀ ਨੇ। ਤੁਹਾਨੂੰ ਥੱਲੇ ਜਿਹੜਾ ਨਜ਼ਰ ਆਊਗਾ ਕਿ ਸਾਰਾ ਸਮਾਨ ਕਹਿੰਦੇ ਕਿ ਸਾਡਾ ਬਾਹਰ ਰੁੜ ਗਿਆ ਤੇ ਸਾਹਮਣੇ ਕੰਧ ਉੱਤੇ ਦੇਖ ਲਓ ਕਿ ਕਿੰਨੀ ਵੱਡੀ ਤਰੇੜ ਪੈ ਗਈ ਹੈ। ਹਾਲੇ ਕਮਰਾ ਨਵਾਂ ਹੀ ਪਾਇਆ ਸੀਗਾ ਕਿ ਉਹਦੇ ਵਿੱਚ ਆ ਜਿਹੜੀ ਤਰੇੜ ਆ ਏਡੀ ਵੱਡੀ ਪੈ ਗਈ ਹੈ। ਨਵਾਂ ਕਮਰਾ ਜਿਹੜਾ ਸਾਰਾ ਬਿਲਕੁਲ ਢਹਿਣ ਦੇ ਕਿਨਾਰੇ ਆ। ਹੋਰ ਵੀ ਘਰ ਦੇ ਅੰਦਰ ਹਾਲਾਤ ਦਿਖਾ ਦਿੰਦੇ ਕਿ ਕੀ ਵਾਪਰੇ ਇਹਨਾਂ ਘਰਾਂ ਦੇ ਵਿੱਚ, ਕਿਉਂਕਿ ਪੰਦਰਾਂ ਮਿੰਟਾਂ ਵਿੱਚ ਕਹਿੰਦੇ ਪਾਣੀ ਸਾਡੇ ਘਰਾਂ ਵਿੱਚ ਆ ਕੇ ਵੜ ਗਿਆ। ਸਾਨੂੰ ਸਮਾਂ ਨਹੀਂ ਲੱਗਿਆ ਕਿ ਕੋਈ ਸਮਾਨ ਕੱਢ ਲਈਏ ਜਾਂ ਕੁਝ ਹੋਰ ਕਰ ਲਈਏ। ਆਹਾ ਬਈ ਇਹ ਇੱਥੇ ਰਹਿ ਜੀ।
ਸਰ ਜੀ, ਇੱਧਰ ਦੇਖੋ ਜੀ ਸਾਡੇ, ਆਹ ਦੇਖੋ ਸਰ, ਇੱਧਰ ਆਹ ਪਾਣੀ ਜਿਹੜਾ ਅੰਦਰ ਕਮਰਿਆਂ ਦੇ ਵਿੱਚ ਵੜਿਆ, ਦੇਖੋ ਸਮਾਨ ਦਾ ਹਾਲ ਦੇਖੋ ਜੀ, ਬਹੁਤ ਮਾੜਾ ਹਾਲ ਹੈ ਜੀ।
ਹੂੰ। ਹੂੰ। ਜੀ।
ਹਾਂਜੀ ਹਾਂਜੀ, ਅਗਲੇ ਪਾਸੇ ਕਮਰਾ ਜੀ, ਆਹ ਦੇਖੋ ਜੀ, ਪੰਜ ਪੰਜ ਦਸ ਛੇ ਛੇ ਸੱਤ ਸੱਤ ਫੁੱਟ ਪਾਣੀ ਹੈ ਜੀ ਇੱਧਰ ਵੀ।
ਉਧਰ ਵੀ ਕਮਰਾ ਸੀਗਾ ਅੱਗੇ, ਇਹਨਾਂ ਕਮਰਿਆਂ 'ਚ ਪਾਣੀ ਸੀ ਇੱਥੇ।
ਹਾਂਜੀ, ਆਹ ਦੇਖੋ ਜੀ, ਆਹ ਨਿਸ਼ਾਨੀਆਂ ਲੱਗੀਆਂ ਕਮਰਿਆਂ।
ਹੂੰ। ਹੂੰ।
ਆਹ ਦੇਖੋ ਸਾਡੇ ਬਹੁਤ ਇਹ ਥੱਲੇ ਮਤਲਬ ਫਰਸ਼ ਹੀ ਫਰਸ਼ ਜਿਹੜੇ ਨੱਪੇ ਗਏ ਜੀ।
ਅੱਛਾ, ਫਰਸ਼ਾਂ ਸੀਗੀਆਂ ਇੱਥੇ?
ਹਾਂਜੀ, ਫਰਸ਼ ਹੀ ਫਰਸ਼ ਨੱਪੇ ਗਏ ਆ ਥੱਲੇ ਜੀ।
ਉੱਤੇ ਆ ਰੇਤਾ ਆ ਗਿਆ ਇਹ।
ਹਾਂਜੀ, ਉੱਤੇ ਰੇਤਾ ਆ ਗਈ ਹੈ ਜੀ, ਇਹ ਫੁੱਟ ਫੁੱਟ ਰੇਤਾ ਚੜ੍ਹ ਗਈ ਆ ਦੇਖੋ।
ਫੁੱਟ ਫੁੱਟ ਫਰਸ਼ਾਂ ਉੱਤੇ ਆ ਗਏ ਤੇ ਉੱਥੋਂ ਤੱਕ ਪਾਣੀ ਸੀਗਾ।
ਹਾਂਜੀ, ਉਹ ਵੇਖੋ ਪੰਜ ਪੰਜ ਫੁੱਟ ਪਾਣੀ ਹੈ ਜੀ।
ਪੰਜ ਪੰਜ ਫੁੱਟ ਪਾਣੀ, ਮਤਲਬ ਤੁਹਾਡਾ ਸਾਰਾ ਕੁਝ ਬਿਲਕੁਲ ਡੁੱਬ ਗਿਆ ਇੱਥੇ ਬਈ,
ਹਾਂਜੀ। ਨਹੀਂ, ਬਿਲਕੁਲ ਅਸੀਂ ਤੇ ਰੜੇ 'ਚ ਹੋ ਗਏ ਆ ਜੀ, ਸਿਰਫ ਸਾਡੇ ਆ ਮਾੜੇ ਮੋਟੇ ਕਮਰੇ ਬਚੇ, ਉਹ ਵੀ ਤੇੜਾ ਤੂੜਾਂ ਵਾਲੇ ਜੀ।
ਤਰੇੜਾਂ ਆ ਗਈਆਂ ਇਹਦੇ ਵਿੱਚ।
ਹਾਂਜੀ।
ਠੀਕ ਹੈ, ਪਰਲੇ ਕਮਰੇ ਦੇ ਕੀ ਹਾਲਾਤ ਨੇ?
ਹਾਂਜੀ।
ਤਾਂ ਦੇਖ ਸਕਦੇ ਹੋ ਕਿ ਘਰ ਦੇ ਘਰ ਜਿਹੜੇ ਤਬਾਹ ਹੋ ਗਏ ਹੈ। ਜਿਹੜੀਆਂ ਫਰਸ਼ਾਂ ਨੇ ਥੱਲੇ, ਸਾਨੂੰ ਲੱਗਿਆ ਕਿ ਮਿੱਟੀ ਹੈ, ਪਰ ਉਹ ਕਹਿੰਦੇ ਕਿ ਫਰਸ਼ਾਂ ਦੇ ਉੱਤੇ ਰੇਤਾ ਆ ਗਿਆ। ਆਹ ਬਿਲਕੁਲ ਸਾਰਾ ਕੁਝ ਤਬਾਹ ਹੋਇਆ ਪਿਆ ਬਈ ਇਹ ਵੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਇੱਧਰ ਆ, ਇੱਧਰ ਹੀ ਸੌਂਦੇ, ਇਸ ਤਰ੍ਹਾਂ ਹੀ ਬਹਿੰਦੇ, ਇਸ ਤਰ੍ਹਾਂ ਹੀ ਖਾਂਦੇ।
ਹੂੰ
ਕੋਈ ਸੌਣ ਬਹਿਣ ਦਾ ਮਜ਼ਾ ਨਹੀਂ ਜੀ ਆ ਰਿਹਾ ਕੋਈ।
ਹੂੰ
ਹਾਂਜੀ, ਇਸ ਤਰ੍ਹਾਂ ਹੀ ਹੁਣ ਚਲੋ ਇਹ ਤਾਂ ਆਪਣਾ ਰੱਬ ਨੇ ਸਾਨੂੰ ਮਾਰਿਆ ਅਤੇ ਬਾਕੀ ਮਦਦ ਸਾਰਿਆਂ ਨੇ ਕਰਨੀ ਰਲ ਮਿਲ ਕੇ ਸਾਡੀ।
ਇਹ ਕਮਰੇ ਦੇ ਵਿੱਚ ਸਮਾਨ ਤੁਹਾਡਾ ਬੈੱਡ ਬੁੱਡ ਲੱਗੇ ਹੋਏ ਸੀ ਸਾਰਿਆਂ ਦੇ ਵਿੱਚ ਪਹਿਲਾਂ?
ਹਾਂਜੀ ਹਾਂਜੀ, ਸਾਰੇ ਬੈੱਡ ਲੱਗੇ ਜੀ।
ਹੂੰ
ਹਾਂਜੀ, ਆਹ ਇੱਥੋਂ ਆ ਬੈੱਡ ਐਂ ਨੂੰ ਜਦੋਂ ਸਾਡੇ ਰੁੜੇ ਆ, ਫਿਰ ਅਸੀਂ ਟੁੱਟ ਭੱਜ ਗਿਆ ਸੀ ਇਸ ਤਰ੍ਹਾਂ ਹੀ, ਜਦੋਂ ਮਿੱਟੀ ਮੁੱਟੀ ਚੜ੍ਹੀ ਆ ਉੱਤੇ, ਫਿਰ ਅਸੀਂ ਇੱਧਰ ਬਾਹਰ ਕੱਢ ਕੁੱਢ ਕੇ ਦੇ ਦਿੱਤੇ।
ਅੱਛਾ, ਬੈੱਡ ਪਾਣੀ ਨਾਲ ਰੁੜ ਗਏ ਉਹ, ਕਿਉਂਕਿ ਉੱਤੇ ਹੋ ਗਏ ਲੱਕੜ ਕਰਕੇ।
ਹਾਂਜੀ, ਰੁੜ ਗਿਆ ਜੀ। ਹਾਂਜੀ, ਲੱਕੜਾਂ ਆ ਵੇਖੋ, ਆਹੋ ਰਹਿ ਗਿਆ ਸਾਡੇ ਕੋਲ ਸਮਾਨ ਜਿਹੜਾ ਰਹਿ ਗਿਆ ਜੀ।
ਆ ਮੰਜਾ ਇੱਕ ਰਹਿ ਗਿਆ ਬਸ,
ਹਾਂਜੀ, ਬਸ ਜੀ, ਆਹ ਮੰਜਾ ਤੇ ਇੱਕ ਆਹ ਬਿਸਤਰਾ ਜੀ ਬਸ।
ਇਹ ਰਹਿ ਗਿਆ ਸਾਰੇ ਘਰ ਦੇ ਵਿੱਚ।
ਹਾਂਜੀ ਹਾਂਜੀ, ਜਾਂ ਇੱਕ ਆਹ ਸਾਈਕਲ ਬਚਿਆ ਜੀ ਬਸ।
ਹੂੰ ਹੂੰ ਬਿਲਕੁਲ।
ਹਾਂਜੀ।
ਕਿੰਨਾ ਕਿੰਨਾ ਤੁਹਾਡਾ ਨੁਕਸਾਨ ਹੋ ਗਿਆ ਬਾਈ, ਤੁਸੀਂ ਹਿਸਾਬ ਲਗਾਇਆ ਉਹ ਚੋਂ ਬਾਅਦ 'ਚ?
ਭਾਈ ਹਿਸਾਬ ਤੇ ਤੁਹਾਨੂੰ ਪਤਾ ਘਰਾਂ ਦੇ ਖਰਚਾ, ਹੁਣ ਜਦੋਂ ਮਾੜੇ ਤੋਂ ਮਾੜਾ ਵੀ ਉਹ ਵੀ ਮਾੜੀ ਮਾੜੀ ਮੁ- ਚੀਜ਼ ਤੋਂ ਕੋਈ ਮਾੜੀ ਮੋਟੀ ਰੱਖਦਾ ਹੀ ਨਹੀਂ।
ਹਾਂ,
ਹੁਣ ਜਿਹੜੀਆਂ ਚੰਗੀਆਂ ਸੀ ਚੰਗੀਆਂ ਚੀਜ਼ਾਂ, ਸਾਡਾ ਘੱਟ ਸੱਤਰ ਸੱਤਰ ਅੱਸੀ ਅੱਸੀ ਲੱਖ ਲੱਖ ਦਾ ਸਮਾਨ ਜਿਹੜਾ ਸੀ ਉਹ ਖਤਮ ਹੋ ਗਿਆ ਜੀ।
ਸੱਤਰ ਅੱਸੀ ਲੱਖ ਦਾ ਸਮਾਨ,
ਹਾਂਜੀ, ਨਹੀਂ ਨਹੀਂ, ਸੱਤਰ ਸੱਤਰ ਅੱਸੀ ਅੱਸੀ ਲੱਖ, ਇਹ ਮਤਲਬ ਹਜ਼ਾਰਾਂ ਦਾ ਕੋਈ ਲੱਖਾਂ ਦਾ ਇਸ ਤਰ੍ਹਾਂ ਹੀ।
ਲੱਖਾਂ ਦਾ।
ਹਾਂਜੀ, ਮਤਲਬ ਇੱਦਾਂ ਹੀ ਜਿੱਦਾਂ ਜਿੱਦਾਂ ਗੁੰਜਾਇਸ਼ ਸੀ ਉਸ ਤਰ੍ਹਾਂ ਉਸ ਤਰ੍ਹਾਂ ਹੀ ਸਮਾਨ ਬਣਾਏ ਸੀ।
ਹੂੰ ਬਿਲਕੁਲ।
ਹਾਂਜੀ।
ਆ ਜੋੜੀਆਂ ਲੱਗੀਆਂ ਹੋਈਆਂ ਸੀ ਪਹਿਲਾਂ ਇੱਥੇ?
ਹਾਂਜੀ।
ਜੋੜੀਆਂ ਲੱਗੀਆਂ, ਦਰਵਾਜ਼ੇ ਲੱਗੇ ਸੀ ਕਿ ਨਹੀਂ?
ਨਹੀਂ, ਦਰਵਾਜ਼ੇ ਲ- ਨਹੀਂ ਲੱਗੇ, ਇਹ ਹੁਣ ਹੀ ਲੱਗੇ ਆ ਜੀ।
ਹਾਲੇ ਤੁਸੀਂ ਨਵਾਂ ਬਣਾ ਰਹੇ ਸੀ, ਮੰਨ ਲਓ ਤਿਆਰੀ ਕਰ ਰਹੇ ਸੀ।
ਨਹੀਂ ਨਹੀਂ, ਇਹਨਾਂ ਦੇ ਨਹੀਂ ਦਰਵਾਜ਼ੇ ਜੀ ਲੱਗੇ, ਇਹਨਾਂ ਦੇ ਅੰਦਰ ਸਮਾਨ ਹੀ ਪਿਆ ਸੀ ਜੀ।
ਠੀਕ ਹੈ, ਉਹ ਸਾਰਾ ਕੁਝ ਰੁੜ ਗਿਆ ਤੁਹਾਡਾ ਇੱਥੇ।
ਹਾਂਜੀ। ਹਾਂਜੀ, ਸਾਰੇ ਕੁਝ ਰੁੜ ਗਿਆ।
ਹੁਣ ਘਰੇ ਕੁਝ ਵੀ ਨਹੀਂ, ਇਕੱਲਾ ਇੱਕ ਮੰਜਾ ਰਹਿ ਗਿਆ ਜਿਹੜਾ ਉਹ ਵੇਖਿਆ ਆਪਾਂ।
ਆਹ ਤੇ ਜ਼ਿਮੀਂਦਾਰਾਂ ਦੇ ਟਰੈਕਟਰ ਆ ਜੀ ਜਿਹੜੇ ਲਾ ਕੇ ਗਏ ਇੱਧਰੋਂ, ਜਿਨ੍ਹਾਂ ਦੇ ਮਤਲਬ ਡੇਰਿਆਂ 'ਤੇ ਪਾਣੀ ਸੀ।
ਹੂੰ ਤਾਂ ਇਸ ਘਰ ਦੇ ਤੁਸੀਂ ਦੂਰੋਂ ਹਾਲਾਤ ਦੇਖ ਲਓ ਕਿ ਤੁਹਾਨੂੰ ਘਰ ਨਜ਼ਰ ਆ ਰਿਹਾ ਜਾਂ ਨਹੀਂ।
ਹਾਂਜੀ।
ਇਹਨਾਂ ਦਾ ਤੁਹਾਨੂੰ ਰਹਿਣ ਨੂੰ ਦਿਲ ਕਰਦਾ ਵੀ ਉਹੀ ਘਰ ਪਛਾਣ ਚ ਆਉਂਦਾ ਹੁਣ?
ਨਹੀਂ ਜੀ, ਹੁਣ ਨਹੀਂ ਜੀ ਪਛਾਣ 'ਚ ਆਉਂਦਾ ਹੁਣ ਬਿਲਕੁਲ।
ਹੂੰ
ਅਸੀਂ ਤੇ ਇੱਦਾਂ ਹੀ ਕਾਵਾਂ ਡੋਲ ਤੁਰੇ ਫਿਰਦੇ ਜੀ।
ਹੂੰ ਹੁਣ ਮਤਲਬ ਇਹ ਸਫਾਈ ਵਗੈਰਾ ਕਰਨ ਤੇ ਤੁਹਾਡਾ ਖਰਚਾ ਇਹਨਾਂ ਟਾਈਮ ਬਹੁਤ ਲੱਗ ਜਾਣਾ।
ਹਾਂਜੀ। ਨਹੀਂ, ਬੜਾ ਜ਼ਿਆਦਾ ਜੀ।
ਹੂੰ
ਇਹ ਤਾਂ ਹੁਣ ਇੰਨੇ ਇੰਨੇ ਪੈਸੇ ਹੋਰ ਲਾਵਾਂਗੇ ਤਾਂ ਸਾਡੇ ਘਰਾਂ 'ਚ ਸੂਤਰ ਆਉਣਾ ਜੀ, ਪਰ ਆਉਣੇ ਕਿੱਥੋਂ ਆ ਪੈਸੇ?
ਹੂੰ
ਹਾਂਜੀ।
ਕੰਮ ਕਰਦੇ ਤੁਸੀਂ? ਕੰਮ ਕਰਦੇ ਸੀ?
ਕੰਮ ਮਿਹਨਤ 'ਤੇ ਕਰਦੇ ਜੀ, ਮਜ਼ਦੂਰੀ ਕਰਦੇ ਹਾਂ।
ਮਿਹਨਤ ਮਜ਼ਦੂਰੀ ਕਰਦੇ ਆ।
ਹਾਂਜੀ, ਮਿਹਨਤ ਮਜ਼ਦੂਰੀ ਕਰਦੇ।
ਹੂੰ ਹੁਣ ਮਿਹਨਤ ਮਜ਼ਦੂਰੀ ਮਿਲੂ ਵੀ ਕਿੱਥੇ ਜਦੋਂ ਹਾਲਾਤ ਸਾਰੇ ਆਏ ਆ।
ਨਹੀਂ ਜੀ, ਹੁਣ ਤੇ ਅੱਜ ਜੱਟਾਂ ਜ਼ਿਮੀਂਦਾਰਾਂ ਦੇ ਨਾਲ ਸਾਡੀ ਮਿਹਨਤ ਸੀ, ਉਹਨਾਂ ਦਾ ਤਾਂ ਕੰਮ ਠੱਪ ਹੋ ਗਿਆ, ਸਾਡਾ ਵੀ ਹੋ ਗਿਆ ਜੀ।
ਤੁਹਾਡਾ ਵੀ ਹੋ ਗਿਆ।
ਹਾਂਜੀ, ਅਤੇ ਜੱਟਾਂ ਦੇ ਚਲੋ ਜ਼ਿਮੀਂਦਾਰਾਂ ਦੇ ਠੱਗੀ ਠੋਰੀ ਚੱਲਦੀ, ਸਾਡੇ ਮਾੜਿਆਂ ਦਾ ਕੁਛ ਨਹੀਂ ਹੈ।
ਹੂੰ ਜਿਵੇਂ ਸਰਕਾਰ ਨੇ ਵੀ ਕੱਲ੍ਹ ਐਲਾਨ ਕੀਤੇ ਆ, ਮਜ਼ਦੂਰਾਂ ਲਈ ਕੋਈ ਐਲਾਨ ਵੀ ਨਹੀਂ ਕੀਤਾ।
ਅਸੀਂ ਬਸ ਇੱਦਾਂ ਹੀ। ਨਹੀਂ ਜੀ, ਕੋਈ ਸਾਰ ਐਲਾਨ ਨਹੀਂ ਹੈਗਾ।
ਹੂੰ
ਇਹ ਤੇ ਬਸ ਇੱਦਾਂ ਹੀ ਅਸੀਂ ਤੁਰੇ ਫਿਰਦੇ, ਕੋਈ ਜਿਹੜਾ ਪਿੰਡ ਦਾ ਮੋਹਤਬਰ ਉਹ ਵੀ ਨਹੀਂ ਹਾਮੀ ਭਰਦਾ ਸਾਡੀ।
ਹੂੰ ਇਹ ਹਾਲਾਤ ਆ।
ਹਾਂਜੀ। ਹਾਂਜੀ।
ਤਾਂ ਘਰ ਦੇ ਹਾਲਾਤ ਦੇਖ ਲਓ, ਆਹ ਰੇਤਾ ਸਾਰਾ ਬਾਹਰੋਂ ਹੀ ਆਇਆ ਬਾਈ ਜਿਹੜਾ ਥੱਲੇ ਖੜਾ,
ਹਾਂਜੀ, ਇਹ ਸਾਰੇ ਇਸ ਤਰ੍ਹਾਂ ਹੀ ਭਾਲੇ ਤੋਂ ਬਾਹਰੋਂ ਆਈ ਹੈ ਜੀ।
ਆਹ ਤਾਂ ਕਾਫੀ ਫੁੱਟ ਆ।
ਹਾਂਜੀ, ਆਹ ਜਿਹੜੇ ਜੀ ਨੇ ਮਹਾਂ ਇੱਧਰੋਂ ਨਿਕਲੇ ਨੇ ਜੀ, ਆਹ ਖੱਪਾ ਕਰਕੇ ਨਾ ਕੰਧ ਦਾ, ਆਹ ਦੇਖੋ ਇੱਧਰੋਂ ਪਾਣੀ ਪਿਆ ਜਾ ਤੁਸੀਂ ਵੱਲੋਂ, ਇਹ ਤਾਂ ਸਾਰੇ ਖੱਪਾ ਕਰਕੇ ਇੱਥੋਂ ਨਿਕਲੇ ਜੀ ਐਂ ਨੂੰ ਜੀ।
ਹੂੰ
ਫਿਰ ਇਹਨਾਂ ਨੂੰ ਹਾਂਜੀ, ਇਹ ਪਾਣੀ ਦੇ ਰੋੜ ਨਾਲ ਟੁੱਟੀ ਆ ਜੀ ਹੋਰ ਨਾਲ।
ਆਹ ਕੰਧ ਪਾਣੀ ਟੁੱਟੀ ਹੈ ਇਹ? ਠੀਕ ਹੈ, ਤਾਂ ਆਹ ਕੰਧ ਦੇਖ ਸਕਦੇ ਹੋ ਕਿ ਜਦੋਂ ਪਾਣੀ ਆਇਆ ਇੱਥੋਂ, ਪਾਣੀ ਆਉਣ ਦੇ ਕਾਰਨ ਜਿਹੜੀ ਕੰਧ ਹੈ ਉਹ ਬਿਲਕੁਲ ਟੁੱਟ ਗਈ ਹੈ, ਕਿਉਂਕਿ ਪਾਣੀ ਇੱਕਦਮ ਪਿੱਛੋਂ ਆਇਆ। ਜਦੋਂ ਬੰਨ ਟੁੱਟਿਆ ਤਾਂ ਪਾਣੀ ਇਹਨਾਂ ਘਰਾਂ ਵਿੱਚ ਦੀ ਹੁੰਦਾ ਹੋਇਆ ਅੱਗੇ ਦੇ ਅੱਗੇ ਜਾਂਦਾ ਰਿਹਾ। ਪੰਦਰਾਂ ਮਿੰਟਾਂ ਵਿੱਚ ਕਹਿੰਦੇ ਆ ਕਿ ਘਰ ਨੇ ਬਿਲਕੁਲ ਇਹ ਆਸੇ-ਪਾਸੇ ਭਰ ਗਏ ਸੀ। ਕਿੰਨੇ ਕਿੰਨੇ ਫੁੱਟ ਪਾਣੀ ਭਰ ਗਏ ਸੀ ਪੰਦਰਾਂ ਮਿੰਟਾਂ 'ਚ ਇੱਥੇ?
ਇੱਥੇ ਸਾਰੇ ਇੱਥੇ ਆਇਆ ਜੀ ਪੰਜ ਪੰਜ ਫੁੱਟ ਪਾਣੀ ਆਇਆ ਵਾ।
ਪੰਜ ਪੰਜ ਫੁੱਟ ਪਾਣੀ ਆਇਆ।
ਹਾਂਜੀ, ਤੇ ਸਾਡੇ ਕੰਧਾਂ ਦੀਆਂ ਮ- ਜਿਹੜੇ ਲੈਂਟਰ ਸਾਡੇ ਪਾੜ ਗਏ, ਤੁਸੀਂ ਵੇਖ ਸਕਦੇ ਆਜੋ ਵੀ।
ਹੂੰ ਜੀ, ਉਹ ਦਿਖਾਉਣੇ ਆਪਾਂ, ਤੁਹਾਡਾ ਵੀ ਦਿਖਾਉਣੇ ਆ ਬਿਲਕੁਲ।
ਹਾਂਜੀ ਹਾਂਜੀ।
ਤਾਂ ਇਹ ਘਰਾਂ ਦੇ ਹਾਲਾਤ ਆ, ਤੁਹਾਨੂੰ ਹੋਰ ਵੀ ਘਰਾਂ ਦੇ ਜਿਹੜੇ ਹਾਲਾਤ ਆ ਤੁਹਾਨੂੰ ਦਿਖਾਉਣੇ ਆ ਲਗਾਤਾਰ ਕਿ ਜਿਹੜੇ ਹੜ੍ਹ ਨੇ, ਪਹਿਲਾਂ ਤਾਂ ਪਾਣੀ ਪਾਣੀ ਨਜ਼ਰ ਆਉਂਦਾ ਸੀਗਾ, ਪਰ ਹੁਣ ਜਦੋਂ ਪਾਣੀ ਉੱਤਰ ਰਿਹਾ ਤਾਂ ਕੀ ਉਹ ਤਬਾਹੀ ਕਰਕੇ ਗਿਆ, ਉਹ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਅਸੀਂ। ਮਾਛੀ ਵਾਲਾ ਪਿੰਡ ਆ ਜੋ ਕਿ ਅ, ਰਮਦਾਸ ਦੇ ਕੋਲ ਹੈ, ਰਮਦਾਸ ਦੇ ਕੋਲ ਹੈ ਨਾ ਪਿੰਡ? ਹਾਂ, ਰਮਦਾਸ ਦੇ ਕੋਲ ਹੈ ਮਾਛੀ ਵਾਲਾ ਪਿੰਡ। ਉੱਥੋਂ ਦੇ ਘਰ ਨੇ, ਪੰਜ ਪੰਜ ਫੁੱਟ ਰੇਤਾ ਇਹਨਾਂ ਦੇ ਘਰਾਂ ਦੇ ਵਿੱਚ ਪਿਆ, ਫਰਸ਼ਾਂ ਦੱਬੀਆਂ ਗਈਆਂ, ਕੰਧਾਂ ਵਿੱਚ ਤਰੇੜਾਂ ਆ ਗਈਆਂ, ਇਹ ਹਾਲਾਤ ਇੱਥੋਂ ਦੇ ਬਣ ਚੁੱਕੇ ਆ।